ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਬਹੁਤ ਦਿਨਾਂ ਬਾਅਦ ਤੁਹਾਡੇ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਹਾਂ। ਅੱਜ ਆਪਾਂ ਗੱਲਬਾਤ ਕਰਦੇ ਹਾਂ ਸਾਡੇ ਪੂਰਬੀ ਹਲਕਾ ਲੁਧਿਆਣੇ ਤੋਂ ਜਿਹੜੇ ਗੁਰਪ੍ਰੀਤ ਗੋਗੀ ਜੀ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸੀਗੇ, ਉੱਥੇ ਐਮਐਲਏ ਦੀ ਸੀਟ ਜਿਹੜੀ ਖਾਲੀ ਪਈ ਆ ਆ ਉਹ ਸੀਟ ਬਾਰੇ ਗੱਲਬਾਤ ਕਰਦੇ ਹਾਂ, ਕਿਉਂਕਿ ਚਰਚਾ ਦੇ ਵਿੱਚ ਇਹ ਆ ਰਿਹਾ ਹੈ ਵੀ ਉਹ ਸੀਟ ਤੇ ਕਿਤੇ ਨਾ ਕਿਤੇ ਰਾਜ ਸਭਾ ਮੈਂਬਰ ਜੋ ਸੰਜੀਵ ਅਰੋੜਾ ਜੀ ਨੇ, ਉਹਨਾਂ ਦਾ ਰਾਜ ਸਭਾ ਤੋਂ ਅਸਤੀਫਾ ਦਵਾ ਕੇ ਉਹਨਾਂ ਨੂੰ ਕਿਤੇ ਨਾ ਕਿਤੇ ਅ, ਆਪਣਾ ਪੂਰਬੀ ਲੁਧਿਆਣੇ ਤੋਂ ਐਮਐਲਏ ਦੀ ਸੀਟ ਤੇ ਚੋਣ ਲੜਾਈ ਜਾਵੇਗੀ। ਅ, ਕਰਨ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ।
ਧੰਨਵਾਦ ਜੀ।
ਕਰਨ ਜੀ, ਸਾਡੇ ਦਰਸ਼ਕਾਂ ਨੂੰ ਦੱਸੋ ਵੀ ਇਹ ਚੱਕਰ ਕੀ ਆ, ਬਹੁਤ ਰੌਲਾ ਚੱਲ ਰਿਹਾ ਵੀ ਸੰਜੀਵ ਅਰੋੜਾ ਨੂੰ ਰਾਜ ਸਭਾ ਤੋਂ ਅਸਤੀਫਾ ਦਵਾ ਕੇ ਜਿਹੜਾ ਪੂਰਬੀ ਲੁਧਿਆਣੇ ਦੀ ਸੀਟ ਐਮਐਲਏ ਦੀ ਖਾਲੀ ਹੋਈ ਹੈ, ਵੀ ਉੱਥੋਂ ਟਿਕਟ ਦੇ ਕੇ ਉਹਨਾਂ ਨੂੰ ਐਮਐਲਏ ਬਣਾਇਆ ਜਾਵੇਗਾ ਔਰ ਰਾਜ ਸਭਾ ਦੇ ਵਿੱਚ ਅਰਵਿੰਦ ਕੇਜਰੀਵਾਲ ਕਿਤੇ ਨਾ ਕਿਤੇ ਆਪ ਜਾਣ ਦੀ ਸੋਚ ਰਹੇ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੇ ਮੈਂ ਤੁਹਾਨੂੰ ਥੋੜਾ ਦੱਸ ਦਵਾਂ ਵੀ ਆਮ ਆਦਮੀ ਪਾਰਟੀ ਨੇ ਅੱਜ ਜਿਹੜਾ ਲੁਧਿਆਣਾ ਪੂਰਬੀ ਤੋਂ ਜਿਹੜੇ ਸੰਜੀਵ ਅਰੋੜਾ, ਜਿਹੜੇ ਇੱਕ ਵੱਡੇ ਕਾਰੋਬਾਰੀ ਲੁਧਿਆਣਾ ਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਲੁਧਿਆਣਾ ਪੂਰਬੀ ਸੀਟ ਤੋਂ ਜਿਹੜਾ ਐਮਐਲਏ ਦੀ ਉਮੀਦਵਾਰ ਜਿਹੜਾ ਐਲਾਨ ਦਿੱਤਾ ਅਤੇ ਇਸ ਦੇ ਨਾਲ ਹੀ ਜਿਹੜੀ ਸੰਜੀਵ ਅਰੋੜਾ ਦੀ ਰਾਜ ਸਭਾ ਸੀਟ ਆ ਉਹ ਖਾਲੀ ਹੋ ਗਈ ਆ, ਜਿਸ ਦੇ ਰਾਹੀਂ ਜਿਹੜੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ, ਆਪਣੇ ਆਪ ਨੂੰ ਇਮਾਨਦਾਰ ਕਹਿਣ ਵਾਲੇ ਅਰਵਿੰਦ ਕੇਜਰੀਵਾਲ ਪੰਜਾਬ ਦੇ ਰਾਹੀਂ ਰਾਜ ਸਭਾ ਜਾਣ ਦੀਆਂ ਜਿਹੜੀਆਂ ਉਹਨਾਂ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ।
ਇਹ ਇਹ ਸਵਾਲ ਤਾਂ ਆਪਣਾ ਚਲੋ ਜੀ ਹੋ ਗਿਆ ਵੀ ਰਾਜ ਸਭਾ ਜਾਣ ਦੀ ਤਿਆਰੀਆਂ ਅਰਵਿੰਦ ਕੇਜਰੀਵਾਲ ਨੇ ਸ਼ੁਰੂ ਕਰ ਦਿੱਤੀਆਂ ਨੇ। ਕਿਤੇ ਨਾ ਕਿਤੇ ਲੋਕਾਂ ਦੀ ਇਹ ਗੱਲ ਵੀ ਕਿਤੇ ਨਾ ਕਿਤੇ ਸੱਚ ਹੁੰਦੀ ਨਜ਼ਰ ਆ ਰਹੀ ਹੈ ਵਿਰੋਧੀ ਧਿਰਾਂ ਦੀ, ਜਿਵੇਂ ਵਿਰੋਧੀ ਧਿਰਾਂ ਕਹਿੰਦੀਆਂ ਹੁੰਦੀਆਂ ਸੀਗੀ ਵੀ ਅਰਵਿੰਦ ਕੇਜਰੀਵਾਲ ਅ, ਰਾਜਨੀਤੀ ਤੋਂ ਬਿਨਾਂ, ਸਿਆਸਤ ਤੋਂ ਬਿਨਾਂ, ਹਕੂਮਤ ਤੋਂ ਬਿਨਾਂ ਨਹੀਂ ਰਹਿ ਸਕਦਾ, ਇਹ ਗੱਲ ਕਿਤੇ ਨਾ ਕਿਤੇ ਸੱਚ ਹੁੰਦੀ ਨਜ਼ਰ ਆ ਰਹੀ ਆ।
ਬਿਲਕੁਲ, ਇਹ ਗੱਲ ਬਿਲਕੁਲ ਸੱਚ ਹੁੰਦੀ ਨਜ਼ਰ ਆ ਰਹੀ ਆ। ਜਿਹੜੀ ਆਪਾਂ ਗੱਲ ਤੁਹਾਨੂੰ ਦੱਸ ਦਈਏ ਵੀ ਅਰਵਿੰਦ ਕੇਜਰੀਵਾਲ ਇਹ ਕਹਿੰਦੇ ਹੁੰਦੇ ਸੀ, ਜਦੋਂ ਹੁਣ ਆਪਣਾ ਪਿਛਲੇ ਦਿਨੀ ਆਪਣਾ ਦਿੱਲੀ ਵਿਧਾਨ ਸਭਾ ਦੇ ਜਦੋਂ ਚੋਣ ਪ੍ਰਚਾਰ ਕਰਦੇ ਹੁੰਦੇ ਸੀ, ਉਹਨਾਂ ਨੇ ਕਿਹਾ ਸੀ ਵੀ ਜੇਕਰ ਉਹ ਇਮਾਨਦਾਰ ਹੋਣਗੇ ਤਾਂ ਜੇ ਉਹ ਦਿੱਲੀ ਦੇ ਲੋਕ ਉਹਨਾਂ ਨੂੰ ਜਿਤਾਣਗੇ ਤਾਂ ਹੀ ਉਹ ਕਿਸੇ ਵੀ ਕੁਰਸੀ ਤੇ, ਚਾਹੇ ਵਿਧਾਇਕ ਜਾਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣਗੇ। ਇਸ ਦਾ ਮਤਲਬ ਤਾਂ ਇਹ ਹੋਇਆ ਵੀ ਜਿਹੜਾ ਉਹਨਾਂ ਦੀ ਉਹਨਾਂ ਦਾ ਮਾਡਲ ਸੀ ਦਿੱਲੀ ਮਾਡਲ, ਜਿਹੜਾ ਦਿੱਲੀ ਦੇ ਲੋਕਾਂ ਨੇ ਨਕਾਰਤਾ ਅਤੇ ਉਹ ਜਿਹੜਾ ਹਾਰ ਗਏ, ਪਰ ਉਹਨਾਂ ਦੀ ਜਿਹੜੀ ਸਿਆਸਤ ਦੇ ਅੰਦਰ ਸੱਤਾ ਦੀ ਭੁੱਖ ਆ ਉਸ ਨੂੰ ਉਹ ਬਰਕਰਾਰ ਰੱਖਣ ਲਈ ਉਹਨਾਂ ਦਾ ਇੱਕ ਮੁੱਖ ਮੁੱਖ ਸਿਰਫ ਇੱਕ ਮੁੱਖ ਟੀਚਾ ਵੀ ਜਿਹੜਾ ਰਾਜ ਸਭਾ ਮੈਂਬਰ ਦੇ ਉਹਨਾਂ ਨੂੰ ਜਿਹੜੀ ਪੈਨਸ਼ਨ ਮਿਲੂਗੀ, ਜਿਹੜਾ ਉਹਨਾਂ ਨੇ ਘਰ ਸੰਜੀਵ ਅਰੋੜਾ ਦਾ ਜਿਹੜਾ ਸਰਕਾਰੀ ਰਹਾਇਸ਼ ਆ ਜਿਸ ਦੇ ਵਿੱਚ ਉਹ ਪਿਛਲੇ ਕਾਫੀ ਸਮੇਂ ਤੋਂ ਰਹਿ ਰਹੇ ਨੇ, ਉਹ ਉਹਨਾਂ ਨੂੰ ਪੱਕੇ ਤੌਰ ਤੇ ਮਿਲ ਜੇ ਤੇ ਜਿਹੜੀ ਉਹਨਾਂ ਨੂੰ ਪੈਨਸ਼ਨ ਲੱਗ ਜੇ। ਤੇ ਇਸ ਗੱਲ ਤੋਂ ਸਪਸ਼ਟ ਹੋ ਜਾਂਦਾ ਵੀ ਜਿਹੜੇ ਅਰਵਿੰਦ ਕੇਜਰੀਵਾਲ ਆ ਉਹ ਆਪਣਾ ਪਾਵਰ ਤੋਂ ਬਿਨਾਂ ਨਹੀਂ ਰਹਿ ਸਕਦੇ।
ਚਲੋ ਇਹ ਗੱਲ ਹੋ ਗਈ ਜੀ, ਅਰਵਿੰਦ ਕੇਜਰੀਵਾਲ ਜੀ ਪਾਵਰ ਤੋਂ ਬਿਨਾਂ ਨਹੀਂ ਦੇ ਸਕਦੇ। ਕਿਤੇ ਨਾ ਕਿਤੇ ਇੱਕ ਗੱਲ ਹੋਰ ਜਿਹੜੀ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਜਿੱਥੇ ਗੁਰਪ੍ਰੀਤ ਸਿੰਘ ਗੋਗੀ ਜੀ ਆਪਣਾ ਐਮਐਲਏ ਸੀਗੇ, ਚਲੋ ਗੁਰਪ੍ਰੀਤ ਸਿੰਘ ਗੋਗੀ ਜੀ ਅਕਾਲ ਚਲਾਣਾ ਕਰ ਗਏ ਨੇ, ਕਿਤੇ ਨਾ ਕਿਤੇ ਕਿਆਸ ਅਰਾਈਆਂ ਜਿਹੜੀਆਂ ਲਗਾਈਆਂ ਜਾ ਰਹੀ ਸੀਗੀਆਂ ਵੀ ਉਹ ਸੀਟ ਦੇ ਉੱਤੇ ਜਾਂ ਤਾਂ ਗੋਗੀ ਜੀ ਦੀ ਪਤਨੀ ਜਾਂ ਗੋਗੀ ਜੀ ਦੇ ਪੁੱਤਰ ਨੂੰ ਕਿਤੇ ਨਾ ਕਿਤੇ ਟਿਕਟ ਦਿੱਤੀ ਜਾਵੇਗੀ, ਉਹਨਾਂ ਨਾਲ ਵੀ ਕਿਤੇ ਨਾ ਕਿਤੇ ਭੇਦਭਾਵ ਹੋ ਰਿਹਾ।
ਦੇਖੋ ਜੀ, ਜਿਹੜੀ ਗੱਲ ਤੁਸੀਂ ਕਹੀ ਆ ਵੀ ਇਸ ਇਹ ਗੱਲ ਨਾਲ ਮੈਂ ਨਾਲ ਬਿਲਕੁਲ ਸਹਿਮਤ ਹਾਂ। ਜਿਵੇਂ ਆਪਾਂ ਨੂੰ ਪਤਾ ਵੀ ਲੁਧਿਆਣਾ ਪੂਰਬੀ ਤੋਂ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਗੋਲੀ ਲੱਗਣ ਨਾਲ ਗੁਰਪ੍ਰੀਤ ਸਿੰਘ ਗੋਗੀ ਦੀ ਮੌਤ ਤੋਂ ਬਾਅਦ ਇਹ ਚਰਚਾ ਆਮ ਸੱਥਾਂ ਦੇ ਵਿੱਚ ਚੱਲ ਰਹੀ ਸੀਗੀ ਵੀ ਉਹਨਾਂ ਦੀ ਜਿਹੜੀ ਧਰਮ ਪਤਨੀ ਆ ਜਾਂ ਉਹਨਾਂ ਦੇ ਬੇਟੇ ਨੂੰ ਜਿਹੜਾ ਲੁਧਿਆਣਾ ਪੂਰਬੀ ਸੀਟ ਤੋਂ ਐਮਐਲਏ ਦੀ ਉਪ ਚੋਣ ਲਈ ਜਿਹੜਾ ਉਮੀਦਵਾਰ ਬਣਾਇਆ ਜਾ ਸਕਦਾ, ਪਰ ਇਹ ਅਜਿਹਾ ਨਹੀਂ ਹੋਇਆ। ਤੇ ਜਿਵੇਂ ਆਪਾਂ ਨੂੰ ਤੁਹਾਨੂੰ ਹੋਰ ਮੈਂ ਦੱਸ ਦਵਾਂ ਵੀ ਜਿਹੜਾ ਬਾਕੀ ਜਿਹੜੇ ਪੰਜਾਬ ਦੇ ਨਾਲ ਸੰਬੰਧਿਤ ਪੰਜ ਰਾਜ ਸਭਾ ਮੈਂਬਰ ਨੇ, ਉਹਨਾਂ ਨੇ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਆਪਣੀ ਸੀਟ ਖਾਲੀ ਕਰਨ ਤੋਂ ਨਾ ਕਰਤੀ ਸੀ, ਜਿਸ ਦੇ ਵਿੱਚ ਚਾਹੇ ਹਰ ਆਪਣਾ ਹਰਭਜਨ ਸਿੰਘ ਨੇ, ਚਾਹੇ ਅਰਵਿੰਦ ਕੇਜਰੀਵਾਲ ਦੇ ਖਾਸਮ ਖਾਸ ਮੰਨੇ ਜਾਂਦੇ ਆਪਣਾ ਰਾਘਵ ਚੱਢਾ ਨੇ, ਉਹਨਾਂ ਨੇ ਵੀ ਜਿਹੜਾ ਰਾਜ ਸਭਾ ਸੀਟ ਖਾਲੀ ਕਰਨ ਤੋਂ ਐਲਾਨ ਕਰ ਦਿੱਤਾ ਸੀ ਵੀ ਉਹ ਉਹਨਾਂ ਨੇ ਮਨਾ ਕਰਤਾ ਵੀ ਮੈਂ ਆਪਣੀ ਜਿਹੜੀ ਰਾਜ ਸਭਾ ਸੀਟ ਆ ਖਾਲੀ ਨਹੀਂ ਕਰੂੰਗਾ। ਤੇ ਬਾਕੀ ਜਿਹੜੇ ਬਾਕੀ ਹੋਰ ਰਾਜ ਸਭਾ ਮੈਂਬਰ ਨੇ, ਆਪਾਂ ਨੂੰ ਪਤਾ ਵੀ ਕਿਸੇ ਨੇ ਚਾਹੇ ਉਹ ਮਿੰਨਤਾਂ ਕਰਕੇ ਲਈ ਆ ਤੇ ਕਿਸੇ ਨੇ ਇਹ ਰਾਜ ਸਭਾ ਸੀਟ ਖਰੀਦੀ ਆ।
ਜਿਹੜੀ ਪਿੱਛੇ ਜਿਮਨੀ ਚੋਣਾਂ ਹੋਈਆਂ, ਉਹਨਾਂ 'ਚ ਵੀ ਬਿਆਨ ਸੀਗਾ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਵੀ ਅਸੀਂ ਦਰੀਆਂ ਵਿਛਾਉਣ ਵਾਲਿਆਂ ਨੂੰ, ਪੋਸਟਰ ਲਾਉਣ ਵਾਲਿਆਂ ਨੂੰ ਟਿਕਟਾਂ ਦੇਵਾਂਗੇ, ਪਰ ਇਹ ਗੱਲ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਝੂਠੀ ਪੈਂਦੀ ਨਜ਼ਰ ਆ ਰਹੀ ਹੈ।
ਦੇਖੋ ਜੀ, ਇਹ ਤਾਂ ਆਪਾਂ ਨੂੰ ਪਤਾ ਹੀ ਆ ਵੀ ਇਹ ਜਿਹੜਾ ਆਮ ਆਦਮੀ ਪਾਰਟੀ ਕੋਈ ਵੀ ਚੋਣ ਆ, ਚਾਹੇ ਪਿਛਲੀਆਂ ਉਪ ਚੋਣਾਂ ਹੋਈਆਂ, ਚਾਹੇ ਲੋਕ ਸਭਾ ਚੋਣਾਂ ਹੋਈਆਂ, ਉਸ ਦੇ ਵਿੱਚ ਇਹ ਹਰ ਵਾਰ ਕਹਿੰਦੇ ਨੇ ਵੀ ਅਸੀਂ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਜਿਹੜੇ ਆਪਣਾ ਐਮਐਲਏ ਐਮਪੀਆਂ ਦੀ ਟਿਕਟ ਦੇਵਾਂਗੇ। ਪਰ ਆਪਾਂ ਨੂੰ ਪਤਾ ਵੀ ਜਿਹੜੀ ਪਿਛਲੇ ਦਿਨੀ ਜਿਹੜੀ ਲੋਕ ਸਭਾ ਚੋਣਾਂ ਹੋਈਆਂ ਨੇ, ਉਸ ਦੇ ਵਿੱਚ ਵੀ ਜਿਹੜੇ ਪੰਜ ਕੈਬਨਿਟ ਮੰਤਰੀ ਪੰਜਾਬ ਸਰਕਾਰ ਦੇ, ਉਹਨਾਂ ਨੂੰ ਉਤਾਰਿਆ ਗਿਆ ਤੇ ਹੋਰ ਜਿਹੜੇ ਹੋਰ ਵੀ ਵਿੱਚੇ ਕਲਾਕਾਰ ਲਾ ਲਓ, ਚਾਹੇ ਕਰਮਜੀਤ ਅਨਮੋਲ, ਹੋਰ ਕਈ ਆਗੂ ਜਿਹੜੇ ਪਿਛਲੇ ਦਿਨੀ ਲੋਕ ਸਭਾ ਚੋਣਾਂ ਲੜੀਆਂ ਤੇ ਪਰ ਉਹ ਕਾਮਯਾਬ ਨਹੀਂ ਹੋ ਸਕੇ।
ਇਹ ਮੈਂ ਮਾਫੀ ਚਾਹੁੰਦਾ ਤੁਹਾਨੂੰ ਇੱਥੇ ਰੋਕਣ ਦੇ ਲਈ ਕਰਨ ਜੀ। ਇਹ ਫਿਰ ਕਿਤੇ ਨਾ ਕਿਤੇ ਸੰਜੀਵ ਅਰੋੜਾ ਜੀ ਵੀ ਕਿਤੇ ਨਾ ਕਿਤੇ ਆਮ ਘਰ ਦੇ ਮੁੰਡੇ ਹੈ ਜਾਂ ਨਹੀਂ, ਇਹ ਤੁਸੀਂ ਇਹ ਸਪਸ਼ਟੀਕਰਨ ਕਰੋ।
ਦੇਖੋ ਜੀ, ਆਪਾਂ ਨੂੰ ਜਿਵੇਂ ਪਤਾ ਵੀ ਸੰਜੀਵ ਅਰੋੜਾ ਨੇ ਜਿਹੜੇ ਉਹ ਉੱਘੇ ਕਾਰੋਬਾਰੀ ਨੇ। ਇਹ ਮੈਂ ਜੇ ਗੱਲ ਗਲਤ ਨਹੀਂ, ਮੈਂ ਤੁਹਾਨੂੰ ਇਹ ਦੱਸ ਦਵਾਂ ਵੀ ਜਿਹੜੀ ਸੰਜੀਵ ਅਰੋੜਾ ਨੇ ਜਿਹੜੀ ਰਾਜ ਸਭਾ ਸੀਟ ਆ ਉਹ ਖਰੀਦੀ ਆ, ਨਾ ਰਾਜ ਸਭਾ ਸੀਟ ਉਹਨਾਂ ਨੂੰ ਕੋਈ ਮਿਲੀ। ਜਿੰਨੇ ਵੀ ਮੈਂਬਰ ਨੇ ਰਾਜ ਸਭਾ ਦੇ, ਉਹਨਾਂ ਨੇ ਤਕਰੀਬਨ ਜਿਹੜਾ ਖਰੀਦੀ ਆ ਜਾਂ ਕਿਸੇ ਨੇ ਕੋਈ ਮਿੰਨਤਾਂ ਕਰ ਕਰਕੇ ਰਾਜ ਸਭਾ ਸੀਟ ਲਈ ਆ। ਤੇ ਮੈਂ ਤੁਹਾਨੂੰ ਹੋਰ ਇਸ ਤੇ ਗੱਲ ਦੱਸ ਦਵਾਂ ਵੀ ਸੰਜੀਵ ਅਰੋੜਾ ਨਾਲ ਇੱਕ ਹੋਰ ਵੱਡਾ ਵਾਅਦਾ ਕੀਤਾ ਗਿਆ ਵੀ ਜਿਹੜਾ ਸੰਜੀਵ ਅਰੋੜਾ ਨੂੰ ਇਹ ਸੀਟ ਜਿਤਾ ਕੇ ਉਸ ਤੋਂ ਬਾਅਦ ਪੰਜਾਬ ਕੈਬਨਿਟ ਦੇ ਵਿੱਚ ਉਹਨਾਂ ਨੂੰ ਮੰਤਰੀ ਬਣਾਇਆ ਜਾਵੇਗਾ।
ਕਿਤੇ ਨਾ ਕਿਤੇ ਲੁਧਿਆਣਾ ਪੂਰਬੀ ਦੇ ਜਿਹੜੇ ਵੋਟਰ ਨੇ, ਮੈਨੂੰ ਲੱਗਦਾ ਕਿਤੇ ਨਾ ਕਿਤੇ ਖਫਾ ਹੋਣਗੇ, ਕਿਉਂਕਿ ਹਰ ਇੱਕ ਜਗ੍ਹਾ ਦੇ, ਭਾਵੇਂ ਕੋਈ ਵੀ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਜਿਹੜੀਆਂ ਵਿਧਾਨ ਸਭਾ ਸੀਟਾਂ ਨੇ, ਹਰ ਇੱਕ ਵਿਧਾਨ ਸਭਾ ਸੀਟ ਦੇ ਉੱਤੇ ਹਰ ਇੱਕ ਕੋਈ ਨਾ ਕੋਈ ਪੁਰਾਣਾ ਵਰਕਰ ਜਿਹੜਾ ਜ਼ਰੂਰ ਹੈ ਜਿਹੜਾ ਪਾਰਟੀ ਦੇ ਨਾਲ ਜੁੜਿਆ ਹੋਇਆ। ਇਹ ਉਹਨਾਂ ਪਾਰਟੀ ਵਰਕਰਾਂ ਨੂੰ ਅੱਖੋਂ ਉਹਲੇ ਕਰਕੇ ਕਿਸੇ ਵੱਡੇ ਉੱਘੇ ਕਾਰੋਬਾਰੀ ਨੂੰ ਜਾਂ ਕਿਸੇ ਸੈਲੀਬ੍ਰਿਟੀ ਨੂੰ ਟਿਕਟ ਦੇਣਾ ਕਿਤੇ ਨਾ ਕਿਤੇ ਨੁਕਸਾਨਦੇਹ ਹੋਊਗਾ ਆਮ ਆਦਮੀ ਪਾਰਟੀ ਦੇ ਲਈ।
ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਵਾਂ ਵੀ ਜਿਹੜਾ ਆਮ ਵਰਕਰ ਨੂੰ ਦਰਕਨਾਰ ਕਰਕੇ ਆਪਣਾ ਇੱਕ ਉੱਘੇ ਕਾਰੋਬਾਰੀ ਨੂੰ ਟਿਕਟ ਦੇਣਾ, ਇਸ ਦਾ ਜਿਹੜਾ ਅੰਦਰੋਂ ਅੰਦਰ ਵਿਰੋਧ ਵੀ ਆਪਣਾ ਸ਼ੁਰੂ ਹੋ ਗਿਆ। ਅਤੇ ਇਸ ਦਾ ਜਿਵੇਂ ਮੈਂ ਤੁਹਾਨੂੰ ਦੱਸ ਦਵਾਂ ਵੀ ਐਮਐਲਏ ਆਪਣਾ ਲੁਧਿਆਣਾ ਜਿਹੜੇ ਲੋਕ ਸਭਾ ਸੀਟ ਲੜੇ ਸੀਗੇ ਅਸ਼ੋਕ ਪਾਰਸਰ ਪੱਪੀ, ਉਹਨਾਂ ਨੇ ਕਿਹਾ ਵੀ ਜਿਹੜੀ ਆਪਣਾ ਗੁਰਪ੍ਰੀਤ ਸਿੰਘ ਗੋਗੀ ਦੀ ਧਰਮ ਪਤਨੀ ਆ, ਉਹਨਾਂ ਨੂੰ ਜਿਹੜਾ ਕਿਤੇ ਹੋਰ ਐਡਜਸਟ ਕੀਤਾ ਜਾਵੇਗਾ, ਵੀ ਉਹ ਇੱਕ ਕਾਬਲ ਨੇ। ਚਲੋ ਇਹ ਤਾਂ ਕਹਿਣ ਦੀਆਂ ਗੱਲਾਂ ਨੇ। ਆਪਾਂ ਜਿਵੇਂ ਮੈਂ ਹੋਰ ਦੱਸ ਦਵਾਂ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਇਹ ਕਿਹਾ ਜਾਂਦਾ ਵੀ ਇੱਕ ਆਮ ਵਰਕਰ ਨੂੰ ਟਿਕਟ ਦਿੱਤੀ ਜਾਊਗੀ, ਇਹ ਆਮ ਵਰਕਰ ਮੈਨੂੰ ਲੱਗਦਾ ਸੰਜੀਵ ਅਰੋੜਾ, ਦੇਖੋ ਹੋਰ ਜਿਹੜੇ ਆਪਣੇ ਸਾਥੀ ਨੇ ਜਾਂ ਦਰਸ਼ਕ ਨੇ ਉਹ ਚੰਗੀ ਤਰ੍ਹਾਂ ਜਾਣੂ ਨੇ ਵੀ ਸੰਜੀਵ ਅਰੋੜਾ ਇੱਕ ਆਮ ਦਰੀਆਂ ਵਿਛਾਉਣ ਵਾਲੇ ਇੱਕ ਵਰਕਰ ਨੇ, ਤੇ ਉਸ ਦੇ ਨਾਲ ਜਿਹੜਾ ਵਿਰੋਧ ਸ਼ੁਰੂ ਹੋ ਗਿਆ। ਤੇ ਜਿਵੇਂ ਮੈਂ ਤੁਹਾਨੂੰ ਹੋਰ ਦੱਸਦਾ ਵੀ ਇੱਕ ਅਰਵਿੰਦ ਕੇਜਰੀਵਾਲ ਦਾ ਉਹ ਚਿਹਰਾ ਬਾਹਰ ਆ ਗਿਆ ਜਿਸ ਦੇ ਵਿੱਚ ਉਹ ਆਪਣੇ ਆਪ ਨੂੰ ਇਮਾਨਦਾਰ ਕਹਿਣ ਦੇ ਨਾਲ ਇਹ ਵੀ ਕਹਿੰਦੇ ਸੀ ਵੀ ਮੇਰੇ ਤੋਂ ਵੱਧ ਹੋਰ ਇਮਾਨਦਾਰ ਨਹੀਂ ਹੈਗਾ। ਤੇ ਇੱਕ ਹੋਰ ਪਿਛਲੇ ਦਿਨੀ ਜਿਹੜੀ ਕੱਲ ਦਿੱਲੀ ਵਿਧਾਨ ਸਭਾ ਦੇ ਵਿੱਚ ਇੱਕ ਕੈਗ ਦੀ ਰਿਪੋਰਟ ਆਈ ਆ, ਤੇ ਉਸ ਦਿਨ ਜਿਹੜਾ ਜਿਹੜੇ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਦੇ ਖਾਸਮ ਖਾਸ ਕਹੇ ਜਾਂਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਦਾ ਜਿਹੜਾ ਉਹ ਕੈਗ ਦੇ ਵਿੱਚ ਇਹਨਾਂ ਦੋਏ ਜਣਿਆਂ ਦਾ ਨਾਮ ਆਇਆ, ਤੇ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਦੀ ਜਿਹੜੀ ਮੁਸ਼ਕਲਾਂ ਨੇ ਉਹਦੇ ਵਿੱਚ ਵਾਧਾ ਹੋਇਆ। ਇਹ ਪੰਜਾਬ ਦੇ ਰਾਹੀਂ ਜਿਹੜੇ ਰਾਜ ਸਭਾ ਜਾਣਾ ਚਾਹੁੰਦੇ ਨੇ। ਇਸ ਤੋਂ ਮੈਂ ਤੁਹਾਨੂੰ ਹੋਰ ਦੱਸ ਦਵਾਂ, ਆਪਣਾ ਪੱਤਰਕਾਰ ਭਾਈਚਾਰੇ ਦੇ ਵਿੱਚ ਇਹ ਵੀ ਚਰਚਾ ਵੀ ਜਿਹੜੇ ਆਪਣਾ ਲੁਧਿਆਣਾ ਪੂਰਬੀ ਦੇ ਜਿਹੜੇ ਸੂਝਵਾਨ ਵੋਟਰ ਨੇ, ਉਹਨਾਂ ਨੇ ਮੈਂ ਤੁਹਾਨੂੰ ਦੱਸ ਦਵਾਂ ਵੀ ਪਿਛਲੇ ਦਿਨੀ ਜਿਹੜੀ ਨਗਰ ਕੌਂਸਲ ਦੀ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚ ਗੁਰਪ੍ਰੀਤ ਸਿੰਘ ਗੋਗੀ ਦੀ ਧਰਮ ਪਤਨੀ ਨੂੰ ਐਮਸੀ ਦੀ ਚੋਣ ਦੇ ਵਿੱਚ ਹਰਾ ਕੇ ਇਹ ਗੱਲ ਜ਼ਰੂਰ ਦੱਸਤੀ ਸੀਗੀ ਵੀ।
ਤੁਹਾਡਾ ਕਹਿਣਾ ਵੀ ਕਿਤੇ ਨਾ ਕਿਤੇ ਜੇਕਰ ਐਮਸੀ ਦੀ ਚੋਣਾਂ ਦੇ ਵਿੱਚ ਲੋਕ ਇੱਕ ਐਮਐਲਏ ਦੀ ਪਤਨੀ ਨੂੰ ਹਰਾ ਸਕਦੇ ਆ, ਕਿ ਉਹ ਸੰਜੀਵ ਅਰੋੜਾ ਨੂੰ ਵੀ ਹਰਾ ਸਕਦੇ ਆ? ਤੁਹਾਡਾ ਕਹਿਣ ਦਾ ਮਤਲਬ ਇਹ ਹੈ ਸਾਡੇ ਦਰਸ਼ਕਾਂ ਨੂੰ।
ਦੇਖੋ ਜੀ, ਬਿਲਕੁਲ ਜੀ, ਮੈਂ ਤੁਹਾਨੂੰ ਇਹ ਦੱਸ ਦਵਾਂ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਹਾਲਤ ਆ ਲੁਧਿਆਣਾ ਪੂਰਬੀ ਦੇ ਵਿੱਚ ਉਹ ਬਹੁਤ ਚੰਗੀ ਨਹੀਂ ਹੈਗੀ ਤੇ ਉਹ ਬਹੁਤ ਪਤਲੀ ਹਾਲਤ ਆ। ਤੇ ਜਿਹੜੇ ਲੁਧਿਆਣਾ ਪੂਰਬੀ ਦੇ ਜਿਹੜੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੀਆਂ ਨੀਤੀਆਂ ਤੋਂ ਨਾਰਾਜ਼ ਨੇ, ਜਿਸ ਦਾ ਨਤੀਜਾ ਇਹ ਪਿਛਲੇ ਦਿਨੀ ਨਗਰ ਕੌਂਸਲ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਐਮਐਲਏ ਦੀ ਪਤਨੀ ਦੀ ਹਾਰ ਦੇ ਨਾਲ ਇਹ ਦੇਖ ਚੁੱਕੇ ਨੇ। ਜੇ ਮੈਂ ਤਾਂ ਇੱਕ ਸਿਰਫ ਇਹ ਇੱਕ ਸੁਝਾਅ ਦੇਣਾ ਚਾਹਾਂਗਾ ਲੁਧਿਆਣਾ ਪੂਰਬੀ ਦੇ ਪੜ੍ਹੇ ਲਿਖੇ ਸੂਝਵਾਨ ਵੋਟਰਾਂ ਨੂੰ ਵੀ ਜੇਕਰ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਇਸ ਚੋਣਾਂ ਦੇ ਵਿੱਚ ਹਾਰ ਦੇ ਹਾਰ ਦੇ ਦਿੰਦੇ ਨੇ, ਪਟਕਣੀ ਦਿੰਦੇ ਨੇ, ਇਸ ਦਾ ਨਤੀਜਾ ਇਹ ਹੋਵੇਗਾ ਵੀ ਉਹ ਜਿਹੜਾ ਸਮਾਂ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਦਾ ਬਚਿਆ ਹੋਇਆ ਕਰੀਬ ਦੋ ਸਾਲ ਦਾ, ਉਹ ਬਹੁਤ ਚੰਗਾ ਰਾਜ ਦੇ ਸਕਣਗੇ। ਜਿਵੇਂ ਆਪਾਂ ਨੂੰ ਪਤਾ ਵੀ ਇਹ ਇੱਕ ਆਮ ਚਰਚਾ ਪੰਜਾਬ ਦੇ ਸਾਰੇ ਹਲਕਿਆਂ ਦੇ ਵਿੱਚ ਆ ਵੀ ਜੇਕਰ ਉਪ ਚੋਣ ਦੇ ਵਿੱਚ ਕੋਈ ਵੀ ਕੰਮ ਕਰਾਉਣਾ ਤਾਂ ਪੰਜਾਬ ਦੇ ਵਿੱਚ ਹਰੇਕ ਹਲਕੇ ਦੇ ਵਿੱਚ ਉਪ ਚੋਣ ਹੋ ਜੇ, ਕਿਉਂਕਿ ਇਹ ਵੀ ਆਪਾਂ ਨੂੰ ਪਤਾ ਵੀ ਪਿਛਲੇ ਕਰੀਬ ਤਿੰਨ ਸਾਲ ਤੋਂ ਪੰਜਾਬ ਦੇ ਵਿੱਚ ਸਿਵਾਏ ਚੁਟਕਲਿਆਂ ਤੋਂ ਕੋਈ ਪੰਜਾਬ ਦੇ ਵਿੱਚ ਕੋਈ ਪੰਜਾਬ ਵਿਕਾਸ ਦਾ ਕੋਈ ਕੰਮ ਨਹੀਂ ਹੋਇਆ ਹੈਗਾ।
ਤੁਸੀਂ ਗੱਲ ਤੁਸੀਂ ਗੱਲ ਕੀਤੀ ਆ ਬਈ ਜਿਹੜੇ ਗੁਰਪ੍ਰੀਤ ਗੋਗੀ ਜੀ ਦੀ ਪਤਨੀ ਐਮਸੀ ਚੋਣਾਂ ਹਾਰੇ ਆ। ਦੇਖੋ, ਇੱਕ ਹਾਰ ਜਿੱਤ ਤਾਂ ਚਲੋ ਬਣੀ ਹੋਈ ਹੈ, ਇੱਕ ਕਾਬਲੇ ਤਾਰੀਫ ਵੀ ਹੈ, ਕਿਉਂਕਿ ਐਮਐਲਏ ਹੋਣ ਦੇ ਬਾਵਜੂਦ ਵੀ ਜਿਵੇਂ ਹੋਰ ਕਈ ਵਿਧਾਨ ਸਭਾ ਹਲਕਿਆਂ ਦੇ ਵਿੱਚ ਐਮਸੀ ਚੋਣਾਂ ਦੇ ਵਿੱਚ ਵਿਰੋਧੀ ਧਿਰ ਨੂੰ ਫਾਰਮ ਹੀ ਨਹੀਂ ਭਰਨ ਦਿੱਤੇ ਗਏ, ਕਿਤੇ ਨਾ ਕਿਤੇ ਇਹ ਕਾਬਲੇ ਤਾਰੀਫ ਹੈ ਵੀ ਉਹਨਾਂ ਨੇ ਆਪਣੀ ਪਤਨੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਤੇ VOTING ਦੇ ਰਾਹੀਂ ਜਿੱਤਣ ਦੀ ਕੋਸ਼ਿਸ਼ ਕੀਤੀ ਹੈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਚਲੋ ਇਹ ਤਾਂ ਆਪਾਂ ਕਹਾਂਗੇ ਵੀ ਇਹ ਇੱਕ ਚੰਗਾ ਜਿਹੜਾ ਕਦਮ ਆ ਆਪਣਾ ਗੁਰਪ੍ਰੀਤ ਸਿੰਘ ਗੋਗੀ ਨੇ ਚੁੱਕਿਆ ਸੀਗਾ। ਚਲੋ ਲੋਕਾਂ ਨੇ ਨਹੀਂ ਸਾਥ ਦਿੱਤਾ, ਇਹ ਇੱਕ ਵੱਖਰਾ ਵਿਸ਼ਾ। ਪਰ ਇਹ ਗੱਲ ਇਹ ਆ ਵੀ ਜਿਵੇਂ ਤੁਸੀਂ ਕਿਹਾ ਵੀ ਆਮ ਆਦਮੀ ਪਾਰਟੀ ਬਾਕੀ ਹਲਕਿਆਂ ਦੇ ਵਿੱਚ ਆਪਣਾ ਇਸ ਤਰ੍ਹਾਂ ਦਾ ਮਾਹੌਲ ਬਣਾਤਾ ਵੀ ਗੁੰਡਾਗਰਦੀ ਦੇ ਰਾਹੀਂ ਜਿਹੜੀ ਸੱਤਾ ਤੇ ਜਿਹੜਾ ਉਹ ਕਾਬਜ ਹੋਣ ਦਾ ਉਹਨਾਂ ਨੇ ਇੱਕ ਢੰਗ ਅਪਣਾਇਆ ਜੋ ਪਿਛਲੀਆਂ ਸਰਕਾਰਾਂ ਦੁਆਰਾ ਵੀ ਕੀਤਾ ਜਾਂਦਾ ਸੀ, ਪਰ ਆਮ ਆਦਮੀ ਪਾਰਟੀ ਵੱਲੋਂ ਇਹ ਨਾਅਰਾ ਦਿੱਤਾ ਗਿਆ ਸੀ ਵੀ ਉਹ ਇੱਕ ਚੰਗੇ ਢੰਗ ਦੇ ਨਾਲ ਬਿਨਾਂ ਗੁੰਡਾਗਰਦੀ ਕਰੇ ਪਾਰਦਰਸ਼ੀ ਢੰਗ ਦੇ ਨਾਲ ਚੋਣ ਲੜ ਕੇ ਜਿਹੜਾ ਚੋਣ ਮੈਦਾਨ ਜਿੱਤ ਕੇ ਜਿਹੜਾ ਉਹ ਕੋਈ ਵੀ ਜਿਹੜੀ ਚੋਣ ਹੋਊਗੀ ਉਸ ਦੇ ਵਿੱਚ ਜਿੱਤ ਪ੍ਰਾਪਤ ਕਰਨਗੇ। ਪਰ ਇਹ ਦੇਖੋ, ਆਪਾਂ ਨੂੰ ਪਤਾ ਹੀ ਆ ਵੀ ਜੋ ਪਿਛਲੇ ਦਿਨੀ ਨਗਰ ਕੌਂਸਲ ਜਾਂ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਨੇ, ਉਸ ਦੇ ਵਿੱਚ ਕੀ ਆਪਣਾ ਨਤੀਜਾ ਰਿਹਾ, ਇਹ ਐਵੇਂ ਦਾ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ। ਅੱਗੇ ਹੋਰ ਖਬਰਾਂ ਲੈ ਕੇ ਆਉਂਦੇ ਰਹਾਂਗੇ, ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਕਰੋ ਜੇ ਚੰਗੀ ਲੱਗੀ। ਧੰਨਵਾਦ ਜੀ ਕਰਨ ਜੀ ਤੁਹਾਡਾ।
ਧੰਨਵਾਦ ਜੀ।